ਨਾਰੀਅਲ ਦੇ ਤੇਲ ਵਿੱਚ ਇਸ ਚੀਜ਼ ਨੂੰ ਮਿਕਸ ਕਰਕੇ ਰਾਤ ਨੂੰ ਲਗਾਉਣਾ ਸ਼ੁਰੂ ਕਰ ਦੇਵੋ। ਜਿਨ੍ਹਾਂ ਦੇ ਝੁਰੜੀਆਂ ਨੇ, ਲੂਜ ਸਕਿਨ ਹੋ ਚੁੱਕੀ ਹੈ, ਜਿਨ੍ਹਾਂ ਦੇ ਛਾਈਆਂ ਨੇ, ਜਿਨ੍ਹਾਂ ਦੇ ਦਾਗ ਨੇ, ਧੱਬੇ ਨੇ, ਬਿਲਕੁਲ ਠੀਕ ਹੋ ਜਾਣਗੇ। ਸਿਰਫ ਰਾਤ ਨੂੰ ਪੰਜ ਮਿੰਟ ਇਸ ਦੀ ਮਸਾਜ ਕਰ ਲਵੋ, ਸਵੇਰ ਨੂੰ ਤੁਹਾਡੀ ਜਿਹੜੀ ਲੂਜ ਸਕਿਨ ਹੈ ਬਿਲਕੁਲ ਟਾਈਟ ਹੋ ਜਾਵੇਗੀ, ਝੁਰੜੀਆਂ ਬਿਲਕੁਲ ਠੀਕ ਹੋ ਜਾਣਗੀਆਂ, ਚਿਹਰੇ ਤੇ ਚਮਕ ਆਵੇਗੀ, ਚਿਹਰੇ ਤੇ ਨੂਰ ਆਵੇਗਾ, ਹੱਦ ਤੋਂ ਜ਼ਿਆਦਾ ਤੁਹਾਡਾ ਚਿਹਰਾ ਜਿਹੜਾ ਸਾਫ਼ ਨਜ਼ਰ ਆਵੇਗਾ, ਗਲਾਸ ਵਰਗੀ ਸਕਿਨ ਹੋ ਜਾਵੇਗੀ।
ਨੂੰ ਬਣਾਉਣ ਲਈ ਤੁਹਾਨੂੰ ਦੱਸਦੇ ਹਾਂ ਕੀ ਕੀ ਇਹਦੇ ਵਿੱਚ ਚੀਜ਼ਾਂ ਪੈਂਦੀਆਂ ਨੇ। ਇਹ ਸੀਰਮ ਇੰਨਾ ਵਧੀਆ ਸੀਰਮ ਹੈ ਕਿ ਤੁਹਾਡੇ ਚਿਹਰੇ ਦੀ ਜਿਹੜੀ ਰੰਗਤ ਹੈ ਇਹਨੂੰ ਨਿਖਾਰ ਦੇ, ਇੱਕਦਮ ਗੋਰਾ ਚਿੱਟਾ ਕਰ ਦੇਗੀ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡੀ ਸਕਿਨ ਜਿਹੜੀ ਹੈ ਨਾ ਨਿਖਰੇ ਤੇ ਖੂਬਸੂਰਤ ਹੋਵੇ, ਸਾਨੂੰ ਇਦਾਂ ਦਾ ਸੀਰਮ ਚਾਹੀਦਾ ਕਿ ਸਾਡੀਆਂ ਜਿਹੜੀਆਂ ਛਾਈਆਂ ਨੇ, ਦਾਗ ਧੱਬੇ ਨੇ, ਬਿਲਕੁਲ ਹੀ ਠੀਕ ਹੋ ਜਾਣ। ਤੇ ਇਸ ਸੀਰਮ ਨੂੰ ਬਣਾਉਣ ਲਈ ਬਹੁਤ ਹੀ ਸੌਖੇ ਤੇ ਬਹੁਤ ਹੀ ਘਰੇਲੂ ਇੰਗਰੀਡੀਐਂਟ ਨੇ ਜਿਹੜੇ ਘਰੇ ਹੀ ਆਪਾਂ ਨੂੰ ਮਿਲ ਜਾਣਗੇ। ਤੇ ਇਹਨੂੰ ਕਿੱਦਾਂ ਤੁਸੀਂ ਨਾਰੀਅਲ ਦੇ ਤੇਲ 'ਚ ਪਾ ਕੇ, ਚਾਹੇ ਤੁਸੀਂ ਬਦਾਮ ਰੋਗਨ 'ਚ ਪਾ ਕੇ, ਕਿਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਨਾ ਹੈ ਤੇ ਉਹ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਵੀਡੀਓ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਜੀ, ਚੱਲਦੇ ਹਾਂ ਜੀ ਆਪਾਂ ਕਿਚਨ 'ਚ, ਕਿਸ ਤਰੀਕੇ ਨਾਲ ਸੀਰਮ ਤਿਆਰ ਕੀਤਾ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੁਹਾਨੂੰ ਗੋਰਾ ਚਿੱਟਾ ਬਣਾਉਂਦੇ ਹਾਂ, ਜਿਨ੍ਹਾਂ ਨੂੰ ਸ਼ੌਂਕ ਹੈ ਜੀ ਸਾਡਾ ਰੰਗ।
ਹਾਂਜੀ, ਇਸ ਸੀਰਮ ਨੂੰ ਬਣਾਉਣ ਲਈ ਤੁਹਾਨੂੰ ਪਹਿਲਾਂ ਤਾਂ ਚਾਹੀਦਾ ਇਸ ਤਰੀਕੇ ਨਾਲ ਗਰਮ ਪਾਣੀ ਰੱਖ ਲੈਣਾ ਹੈ ਤੇ ਇਹਦੇ ਵਿੱਚ ਤੁਸੀਂ ਪਾ ਰੱਖ ਲੈਣੀ ਹੈ ਇੱਕ ਕਟੋਰੀ, ਜਿਵੇਂ ਕੰਚ ਦੀ। ਅਗਰ ਤੁਹਾਡੇ ਕੋਲ ਕੰਚ ਦੀ ਕਟੋਰੀ ਨਹੀਂ ਹੈਗੀ, ਤੁਸੀਂ ਡਾਇਰੈਕਟ ਕਿਸੇ ਵੀ ਬਰਤਨ ਵਿੱਚ ਇਹਨੂੰ ਪਕਾ ਸਕਦੇ ਹੋ। ਤੁਸੀਂ ਪਾ ਲੈਣਾ ਇਹਦੇ ਵਿੱਚ ਨਾਰੀਅਲ ਦਾ ਤੇਲ। ਅਗਰ ਨਾਰੀਅਲ ਦਾ ਤੇਲ ਨਹੀਂ ਪਾਉਣਾ ਚਾਹੁੰਦੇ ਹੋ, ਸਰ੍ਹੋਂ ਦਾ ਤੇਲ ਪਾ ਸਕਦੇ ਹੋ। ਇਹਦੇ ਵਿੱਚ ਮਸਟਰਡ ਆਇਲ ਵੀ ਪਾ ਸਕਦੇ ਹੋ, ਬਦਾਮ ਰੋਗਨ ਵੀ ਪਾ ਸਕਦੇ ਹੋ। ਤੇ ਉਹਦੇ ਵਿੱਚ ਤੁਸੀਂ ਕੀ ਪਾਉਣਾ ਹੈ? ਅਨਾਰ ਦੇ ਛਿਲਕੇ ਔਰ ਸੰਗਤਰੇ ਦੇ ਛਿਲਕੇ, ਜਿਹੜੇ ਤੁਸੀਂ ਖਾ ਕੇ ਸੱਟ ਦਿੰਦੇ ਹੋ ਨਾ, ਸੋਨੇ ਤੋਂ ਜ਼ਿਆਦਾ ਮਹਿੰਗੇ ਹੁੰਦੇ ਨੇ। ਅਨਾਰ ਦੇ ਛਿਲਕੇ ਔਰ ਸੰਗਤਰੇ ਦੇ ਛਿਲਕੇ ਇਸ ਤਰੀਕੇ ਨਾਲ ਉਹਦੇ ਵਿੱਚ ਪਾ ਲੈਣੇ ਨੇ। ਅੱਧਾ ਚਮਚ ਪਾ ਲੈਣਾ ਇਹਦੇ ਵਿੱਚ ਮਲੇਠੀ ਪਾਊਡਰ। ਮਲੇਠੀ ਪਾਊਡਰ ਹੈਗਾ ਤਾਂ ਪਾ ਲਓ, ਅਗਰ ਤੁਹਾਡੇ ਕੋਲ ਉਹ ਸਟਿੱਕ ਹੈਗੀਆਂ ਨਾ ਮਲੇਠੀ ਵਾਲੀਆਂ, ਉਹ ਤੁਸੀਂ ਪਾ ਕੇ ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ।
ਹਾਂਜੀ, ਦੇਖਿਆ ਤੁਸੀਂ ਕਿਸ ਤਰੀਕੇ ਨਾਲ ਇਸ ਨੂੰ ਤਿਆਰ ਕੀਤਾ ਹੈ। ਮਲੇਠੀ ਪਾਊਡਰ ਜਿਹੜਾ ਹੁੰਦਾ ਸਾਡੇ ਚਿਹਰੇ ਦੀ ਛਾਈਆਂ ਨੂੰ ਖਤਮ ਕਰਦਾ, ਸਾਡੇ ਚਿਹਰੇ ਦੇ ਰਿੰਕਲ ਨੂੰ ਖਤਮ ਕਰਦਾ, ਸਾਡੇ ਜਿਹੜੀ ਪਿਗਮੈਂਟੇਸ਼ਨ ਹੈ ਉਹਨੂੰ ਖਤਮ ਕਰਦਾ ਹੈ। ਔਰ ਜਿਹੜਾ ਅਨਾਰ ਔਰ ਜਿਹੜੇ ਉਹਦੇ ਛਿਲਕੇ ਪਾਏ ਨੇ ਆਪਾਂ ਔਰੇਂਜ ਦੇ ਛਿਲਕੇ, ਇਹ ਤੁਹਾਡੇ ਵਿਟਾਮਿਨ ਸੀ ਦਾ ਕੰਮ ਕਰਦਾ ਹੈ। ਸਕਿਨ ਦੀ ਸਾਰੀ ਸਮੱਸਿਆ ਨੂੰ ਦੂਰ ਕਰਕੇ ਸਾਡੀ ਸਕਿਨ ਤੇ ਇੱਕ ਨਿਖਾਰ ਲੈ ਕੇ ਆਉਂਦਾ ਹੈ। ਅਗਰ ਤੁਸੀਂ ਡੇਲੀ ਇਹਦਾ ਇਸਤੇਮਾਲ ਕਰੋਗੇ, ਇਸ ਤਰੀਕੇ ਦੇ ਨਾਲ ਡੇਲੀ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰੋਗੇ, ਤਾਂ ਤੁਹਾਡੇ ਰਿੰਕਲ ਜਿਹੜੇ ਨੇ ਨਾ ਟਾਈਮ ਤੋਂ ਪਹਿਲਾਂ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਨੇ, ਟਾਈਮ ਤੋਂ ਪਹਿਲਾਂ ਜਿਹੜੀ ਤੁਹਾਡੀ ਸਕਿਨ ਜਿਹੜੀ ਹੈ ਲੂਜ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਬਿਲਕੁਲ ਹੀ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ। ਸਕਿਨ ਤੁਹਾਡੀ ਬਿਲਕੁਲ ਗਲੋ ਕਰੇਗੀ ਔਰ ਸਕਿਨ ਦੇ ਦਾਗ ਧੱਬੇ ਸਾਰੇ ਹੀ ਰਿਮੂਵ ਹੋਣਗੇ। ਇਸ ਤਰੀਕੇ ਨਾਲ ਤੁਸੀਂ ਇਸ ਸੀਰਮ ਨੂੰ ਬਣਾ ਕੇ ਰੈਡੀ ਕਰ ਸਕਦੇ ਹੋ ਤੇ ਆਪਣੀ ਸਕਿਨ ਤੇ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਮਸਾਜ ਕਰ ਸਕਦੇ ਹੋ। ਤੇ ਬਹੁਤ ਵਧੀਆ ਸੀਰਮ ਹੈ ਜੀ। ਜਿਨ੍ਹਾਂ ਦੇ ਆਈਬ੍ਰੋਜ਼ ਦੇ ਵਾਲ ਜਿਹੜੇ ਆ ਉਹ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਜਾਂ ਤੁਹਾਡੇ ਸਕਿਨ ਤੇ ਜਿਹੜੇ ਮਤਲਬ ਕਿ ਦਾਗ, ਲੂਜ ਸਕਿਨ ਹੋ ਗਈ ਹੈ, ਉਹਨੂੰ ਠੀਕ ਕਰੇਗਾ।
ਔਰ ਜਿਹਨਾਂ ਦੇ ਪਲਕਾਂ ਦੇ ਆਈਬ੍ਰੋਜ਼ ਜਿਹੜੇ ਨੇ, ਇਹਨਾਂ ਦੇ ਵਾਲ ਛੋਟੇ ਛੋਟੇ ਨੇ, ਵੱਧ ਨਹੀਂ ਰਹੇ, ਅਗਰ ਤੁਸੀਂ ਇਸ ਤਰੀਕੇ ਨਾਲ ਇਸ ਤੇਲ ਨੂੰ ਲਗਾਉਂਦੇ, ਸਿਰਮ ਨੂੰ ਲਗਾਉਂਦੇ ਹੋ, ਤੇ ਤੁਹਾਡੇ ਪਲਕਾਂ ਦੇ ਵਾਲ ਵੀ ਲੰਬੇ ਹੋਣਗੇ, ਆਈਬ੍ਰੋਜ਼ ਤੁਹਾਡੇ ਕਾਲੇ ਰਹਿਣਗੇ। ਆਈਬ੍ਰੋਜ਼ ਤੇ ਜਿਹੜੇ ਵਾਲ ਤੁਹਾਡੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਉਹ ਦਿਨ ਬ ਦਿਨ ਬਲੈਕ ਹੋਣੇ ਸ਼ੁਰੂ ਹੋ ਜਾਣਗੇ। ਤੇ ਇਹ ਸੀਰਮ ਨੂੰ ਬਣਾਉਣ ਲਈ ਤੁਸੀਂ ਚੀਜ਼ਾਂ ਦੇਖ ਲਈਆਂ ਨੇ ਕਿਹੜੀ ਕਿਹੜੀਆਂ ਆਪਾਂ ਪਾਈਆਂ ਨੇ। ਇਹ ਚੀਜ਼ਾਂ ਆਮ ਆਪਣੇ ਘਰਾਂ ਵਿੱਚ ਪਈਆਂ ਹੁੰਦੀਆਂ ਨੇ। ਤੇ ਇਹ ਛਿਲਕੇ ਅਨਾਰ ਦੇ ਔਰ ਜਿਹੜੇ ਸੰਤਰੇ ਦੇ ਛਿਲਕੇ ਨੇ ਨਾ, ਸੋਨੇ ਦੇ ਬਰਾਬਰ ਹੁੰਦੇ ਨੇ, ਉਹਨਾਂ ਨੂੰ ਕਦੇ ਵੀ ਤੁਸੀਂ ਸਿੱਟਣਾ ਨਹੀਂ ਚਾਹੀਦਾ। ਇਹਨਾਂ ਨੂੰ ਇਸ ਤਰੀਕੇ ਨਾਲ ਚਾਹੇ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਪਾ ਲਓ, ਚਾਹੇ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਇਹਨੂੰ ਪਕਾ ਸਕਦੇ ਹੋ, ਚਾਹੇ ਤੁਸੀਂ ਬਦਾਮ ਰੋਗਨ ਤੇਲ ਵਿੱਚ ਵੀ ਇਹਨੂੰ ਪਕਾ ਸਕਦੇ ਹੋ। ਇਸ ਤਰੀਕੇ ਨਾਲ ਪਕਾ ਕੇ ਮਲੇਠੀ ਅਗਰ ਪਾਊਡਰ ਵਾਲੀ ਮਿਲ ਜਾਂਦੀ ਹੈ ਤੇ ਪਾਊਡਰ ਵਾਲੀ ਪਾ ਲਓ, ਅਗਰ ਜੇ ਤੁਹਾਨੂੰ ਸਟਿੱਕ ਵਾਲੀ ਮਿਲ ਜਾਂਦੀ ਹੈ, ਜਿਹੜੀ ਛੋਟੀ ਛੋਟੀ ਲੱਕੜੀਆਂ ਵਾਂਗੂ ਹੁੰਦੀ ਹੈ, ਉਹ ਮਿਲਦੀ ਹੈ ਤੇ ਉਹ ਪਾ ਲਓ। ਤਾਂ ਕਿ ਇਹਨੂੰ ਪਕਾਉਣਾ ਹੈ ਆਪਾਂ ਚੰਗੀ ਤਰ੍ਹਾਂ। ਤੇ ਪਕਾਇਆ ਮੈਂ ਕਿਸ ਤਰੀਕੇ ਨਾਲ ਤੁਸੀਂ ਦੇਖਿਆ ਹੈ। ਅਗਰ ਇਹ ਤੁਸੀਂ ਕਿਸੇ ਵੀ ਕੰਚ ਦੀ ਡੱਬੀ 'ਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ। ਅਗਰ ਤੁਹਾਡੇ ਕੋਲ ਬਰਤਨ ਨਹੀਂ ਹੈਗਾ ਕੰਚ ਦਾ ਇਹਨੂੰ ਪਕਾਉਣ ਵਾਸਤੇ, ਤਾਂ ਤੁਸੀਂ ਸਿੱਧਾ ਡਾਇਰੈਕਟ ਵੀ ਕਿਸੇ ਬਰਤਨ ਦੇ ਵਿੱਚ ਇਹਨੂੰ ਪਕਾ ਸਕਦੇ ਹੋ। ਪਕਾਉਣ ਤੋਂ ਬਾਅਦ ਕੋਈ ਵੀ ਤੁਸੀਂ ਕੰਚ ਦੀ ਸ਼ੀਸ਼ੀ ਲੈ ਲਓ, ਉਹਦੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਫਰਿੱਜ ਦੇ ਵਿੱਚ ਰੱਖਣਾ ਹੈ। ਅਜੇ ਫਰਿੱਜ ਤੋਂ ਬਾਹਰ ਨਹੀਂ ਰੱਖਣਾ ਹੈਗਾ ਹਲੇ, ਕਿਉਂਕਿ ਥੋੜ੍ਹਾ ਜਿਹਾ ਮੌਸਮ ਹਲੇ ਹੈਗਾ ਏ ਗਰਮ ਸਰਦ ਵਾਲਾ। ਅਗਰ ਜਦੋਂ ਜ਼ਿਆਦਾ ਸਰਦੀ ਹੋ ਜਾਣੀ ਤੇ ਇਹਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ। ਹਲੇ ਤੁਸੀਂ ਇਹਨੂੰ ਹਫ਼ਤਾ ਖੰਡ ਫਰਿੱਜ ਦੇ ਵਿੱਚ ਹੀ ਸਟੋਰ ਕਰਕੇ ਰੱਖਣਾ। ਰਾਤ ਨੂੰ ਤੁਸੀਂ ਆਪਣੇ ਹੱਥ ਤੇ ਪਾਣਾ ਇਸ ਆਇਲ ਨੂੰ ਤੇ ਆਪਣੇ ਚਿਹਰੇ ਦੀ ਡੇਲੀ ਮਸਾਜ ਕਰਨੀ ਹੈ। ਤੁਸੀਂ ਦੇਖਿਏ ਤੁਹਾਡੇ ਝੁਰੜੀਆਂ, ਰਿੰਕਲ, ਲੂਜ ਸਕਿਨ ਦਿਨਾਂ ਦੇ ਵਿੱਚ ਕਿਵੇਂ ਚੁਟਕੀਆਂ ਮਾਰ ਕੇ ਗਾਇਬ ਹੁੰਦੀ ਹੈ, ਬਿਲਕੁਲ ਹੀ ਠੀਕ ਹੋ ਜਾਵੇਗੀ। ਸਕਿਨ ਤੁਹਾਡੀ ਚਮਕੇਗੀ, ਗਲੋ ਆਵੇਗਾ, ਸਕਿਨ ਤੇ ਇੱਕ ਨਿਖਾਰ ਆਉਣਾ ਸ਼ੁਰੂ ਹੋ ਜਾਣਾ ਹੈ ਕਿ ਤੁਹਾਨੂੰ ਸਾਰੇ ਹੀ ਪੁੱਛਣਗੇ ਕਿ ਤੁਸੀਂ ਚਿਹਰੇ ਤੇ ਲਗਾਉਂਦੇ ਕੀ, ਕਿ ਤੁਹਾਡਾ ਚਿਹਰਾ ਇੰਨਾ ਵਧੀਆ ਗਲੋਇੰਗ ਤੇ ਖੂਬਸੂਰਤ ਚਿਹਰਾ ਲੱਗ ਰਿਹਾ ਹੈ। ਕੋਈ ਵੀ ਸੂਟ ਪਾਓਗੇ, ਕੋਈ ਵੀ ਮੇਕਅਪ ਕਰੋਗੇ ਤੇ ਉਹ ਤੁਹਾਡੇ ਤੇ ਫੱਬੇਗਾ। ਤੁਹਾਡਾ ਚਿਹਰਾ ਬਹੁਤ ਹੀ ਗਲੋਇੰਗ ਤੇ ਬਹੁਤ ਹੀ ਪਿਆਰਾ ਤੇ ਸੌਫਟ ਚਿਹਰਾ ਹੋ ਜਾਣਾ ਹੈ। ਤੇ ਤੁਸੀਂ ਇਸ ਨੂੰ ਲਗਾ ਕੇ ਆਪਣੇ ਚਿਹਰੇ ਤੇ ਰੰਗਤ ਜਿਹੜੀ ਹੈ ਨਿਖਾਰ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੈ ਵੀ ਸ਼ੌਂਕ ਹੈ ਕਿ ਗੋਰਾ ਹੋਣਾ ਹੈ, ਸਾਡੀ ਸਕਿਨ ਸਾਫ਼ ਸੁਥਰੀ ਹੋਵੇ, ਤੇ ਇਸ ਸੀਰਮ ਦਾ ਇਸਤੇਮਾਲ ਉਹ ਕਰ ਸਕਦੀਆਂ ਨੇ। ਐਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤੇ ਵੀਡੀਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਇੱਕ ਲਾਈਕ ਜ਼ਰੂਰ ਕਰ ਦੇਣਾ। ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਐਦਾਂ ਦੀਆਂ ਹੋਰ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਤੁਹਾਡੇ ਨਾਲ ਇਸ ਚੈਨਲ ਤੇ ਜੁੜੇ ਹੋਏ ਹਾਂ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਤਬ ਤੱਕ ਬਾਏ ਬਾਏ। ਤੇ ਇਸ ਰੈਮਡੀ ਨੂੰ ਬਣਾ ਕੇ ਤੁਸੀਂ ਇਸਤੇਮਾਲ ਕਰ ਲਓ। ਇਹਦੇ ਵਿੱਚ ਤੁਸੀਂ ਵਿਟਾਮਿਨ ਈ ਦਾ ਵੀ ਕੈਪਸੂਲ ਪਾ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਹੀ ਮਹੱਤਵ ਹੁੰਦਾ ਹੈ ਤੁਹਾਡੀ ਸਕਿਨ ਨੂੰ ਇੱਕਦਮ ਟਾਈਟ ਕਰਨ ਵਿੱਚ ਤੇ ਇੱਕਦਮ ਰਿੰਕਲ ਫ੍ਰੀ ਕਰਨ ਵਿੱਚ ਤੇ ਇੱਕਦਮ ਗਲੋਇੰਗ ਤੇ ਗੁਲਾਬੀ ਗੁਲਾਬੀ ਚਿਹਰਾ ਕਰ ਦੇਣਾ ਹੈ। ਖੁਸ਼ਬੂ ਇਹਦੀ ਇੰਨੀ ਪਿਆਰੀ ਆਉਂਦੀ ਪਈ ਹੈ ਨਾ ਕਿ ਕਿਉਂਕਿ ਇਹਦੇ ਵਿੱਚ ਆਪਾਂ ਅਨਾਰ ਔਰ ਸੰਤਰੇ ਦੇ ਜਿਹੜੇ ਛਿਲਕੇ ਪਾਏ ਨੇ, ਉਹਨੂੰ ਪਕਾਉਣ ਤੋਂ ਬਾਅਦ ਖੁਸ਼ਬੂ।